ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਬਠਿੰਡਾ ਪੁਲਿਸ ਵੱਲੋਂ 22 ਫਰਵਰੀ ਨੂੰ ਕਰਵਾਈ ਜਾ ਰਹੀ ਹੈ ਮੈਰਾਥਨ ਦੌੜ ਅਤੇ ਨਾਲ ਇੱਕ ਇੱਥੇ ਕਰਵਾਇਆ ਜਾ ਰਿਹਾ ਬਾਸਕਟਬਾਲ ਮੈਚ। ਵੀਰਵਾਰ ਨੂੰ 3 ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਇੱਥੇ ਪੰਜਾਬ ਸਰਕਾਰ ਦੇ ਆਪਣਾ ਆਦੇਸ਼ਾਂ ਦੇ ਅਨੁਸਾਰ ਉਹਨਾਂ ਵੱਲੋਂ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਇੱਕ ਬਾਸਕਟਬਾਲ ਦਾ ਮੈਚ ਕਰਵਾਇਆ ਜਾ ਰਿਹਾ ਹੈ ਅਤੇ ਨਾਲ ਇੱਕ ਮੈਰਾਥਨ ਦੌੜ ਹੈ ਜਿਹੜੀ ਉਹ ਕਰਵਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਮੈਰਾਥਨ ਦੌੜ ਹੈ ਜਿਹੜੀ, ਇਸ ਦਾ ਰੂਟ 10 ਕਿਲੋਮੀਟਰ ਦਾ ਹੋਵੇਗਾ ਅਤੇ ਇਸ ਦੇ ਵਿੱਚ ਉਹਨਾਂ ਵੱਲੋਂ ਨੌਜਵਾਨ ਪੀੜ੍ਹੀ ਤੇ ਹੋਰ ਲੋਕਾਂ ਨੂੰ ਵੱਧ ਤੋਂ ਵੱਧ ਇਸ ਦੇ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ।
ਅਸੀਂ ਜਿਹੜੀ ਸਾਡੀ ਪੁਲਿਸ ਲਾਈਨ ਬਠਿੰਡਾ ਦਾ ਸਾਡਾ ਗਰਾਊਂਡ ਹੈ, ਉਹਦੇ 'ਚ ਅਸੀਂ ਇੱਕ ਬਾਸਕਟਬਾਲ ਮੈਚਸ ਕਰਾ ਰਹੇ ਹਾਂ ਔਰ ਸਵੇਰੇ 6:30 ਵਜੇ ਅਸੀਂ ਇੱਕ ਮਿਨੀ ਮੈਰਾਥਨ ਪਲਾਨ ਕੀਤੀ ਹੈ, ਜਿਹਦਾ ਟੈਂਟੇਟਿਵ 10 ਕਿਲੋਮੀਟਰ ਦਾ ਰੂਟ ਹੋਏਗਾ। ਇਹਦੇ 'ਚ ਬੇਸਿਕ ਇਸਦਾ ਪਰਪਸ ਹੈ ਕਿ ਜਿਹੜਾ ਅਸੀਂ ਬਾਰ-ਬਾਰ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਹੈ ਔਰ ਜਿਹੜਾ ਯੂਥ ਹੈ ਉਹਨੂੰ ਅਸੀਂ ਚੰਗੀ ਲਾਈਨ ਤੇ ਪਾਣਾ, ਸਪੋਰਟਸ ਵੱਲ ਪਾਣਾ, ਪੜ੍ਹਾਈ ਵੱਲ ਪਾਣਾ, ਉਹਦੇ ਹੀ ਤਹਿਤ ਅਸੀਂ ਇੱਕ ਕੰਪਰੀਹੈਂਸਿਵ ਐਕਸ਼ਨ ਚੱਲਦਾ ਰਹਿੰਦਾ ਹੈ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦਾ, ਉਹਦੇ ਤਹਿਤ ਹੀ ਅਸੀਂ ਇਹ ਸਪੋਰਟਿੰਗ ਇਵੈਂਟ ਪਲਾਨ ਕੀਤਾ ਹੈ, ਜਿਹਦੇ 'ਚ ਸਾਡੇ ਡੀਸੀ ਸਾਹਿਬ ਔਰ ਡੀਆਈਜੀ ਬਠਿੰਡਾ ਔਰ ਅਸੀਂ ਲੋਕਲ ਜਿਹੜੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਹੈ ਉਹਨਾਂ ਨੂੰ ਵੀ ਇਨਵਾਈਟ ਕੀਤਾ ਹੈ ਔਰ ਸਾਰੇ ਹੀ ਜਿਹੜੇ ਵੀ ਯੰਗਸਟਰਸ ਔਰ ਸਿਟੀਜ਼ਨਸ ਇਹਦੇ 'ਚ ਜੁਆਇਨ ਕਰਨਾ ਚਾਹੁੰਦੇ, ਸਾਡੇ ਵੱਲੋਂ ਸਾਰਿਆਂ ਨੂੰ ਇੱਕ ਖੁੱਲ੍ਹਾ ਸੱਦਾ ਹੈ ਕਿ ਤੁਸੀਂ 6:30 ਵਜੇ ਸਾਡੇ ਇਸ ਮੈਰਾਥਨ 'ਚ ਪਾਰਟ ਲਓ। ਤੇ ਉਸ ਤੋਂ ਬਾਅਦ ਜਿਹੜੇ ਅਸੀਂ ਇਹ ਬਾਸਕਟਬਾਲ ਵਗੈਰਾ ਇਵੈਂਟਸ ਵੀ ਰੱਖੇ, ਉਹਦੇ 'ਚ ਬੱਚਿਆਂ ਨੂੰ, they are fully invited ਔਰ ਇਹਦੇ 'ਚ ਅਸੀਂ ਕੈਸ਼ ਅਵਾਰਡ ਵੀ ਦੇਵਾਂਗੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ। ਔਰ ਜਿਹੜੇ ਵੀ ਬੱਚੇ ਔਰ ਜੋ ਵੀ ਪਾਰਟਿਸਿਪੈਂਟਸ ਇਹਦੇ 'ਚ ਹੋਣਗੇ, ਉਹਨਾਂ ਨੂੰ ਅਸੀਂ ਇੱਕ letter of participation and appreciation ਵੀ ਦੇਵਾਂਗੇ ਕਿ ਤੁਸੀਂ ਸਾਡੀ ਇਹ ਜਿਹੜੀ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਹੈ, ਉਹਦੇ 'ਚ ਤੁਸੀਂ ਪਾਰਟਿਸਿਪੇਟ ਕਰ ਰਹੇ ਹੋ। Thank you.
ਇਹਦੇ ਵਿੱਚ ਇਕੱਲੇ ਪੰਜਾਬ ਪੁਲਿਸ ਦੇ ਜਾਂ ਜਿਹੜੇ ਕਲੱਬ ਹੈ ਜਾਂ ਹੋਰ ਟੀਮਾਂ ਬਣੀਆਂ, ਸੰਸਥਾ, ਉਹ ਵੀ
ਦੇਖੋ ਜੀ, ਪੁਲਿਸ ਦੇ ਤਾਂ ਹੋਣਗੇ ਹੀ, ਜਿਨ੍ਹਾਂ ਨੂੰ ਵੀ ਅਸੀਂ ਕਰਾ ਸਕਦੇ join, but everybody is open to join. ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ, ਜੋ ਵੀ ਆਉਣਾ ਚਾਹੁੰਦਾ ਹੈ, they are most welcome to join. Timing ਜੀ ਇਹਦੀ ਸਵੇਰੇ 6:30 ਵਜੇ ਹੈ, ਕਿਉਂਕਿ ਰੂਟ ਅਦਰਵਾਈਜ਼ ਸੜਕ ਦਾ ਏਰੀਆ ਸਾਨੂੰ ਦੇਖ ਕੇ ਕਰਨਾ ਪੈਂਦਾ ਔਰ ਸਵੇਰੇ ਹੀ ਮੌਸਮ ਸਪੈਸ਼ਲੀ ਮੈਰਾਥਨ ਲਈ ਵਧੀਆ ਹੁੰਦਾ ਹੈ, ਇਸ ਕਰਕੇ 6:30 ਔਨਵਰਡਸ ਹੈ। Thank you.